ਲਗਾਤਾਰ ਜਿੱਥੇ ਜ਼ਹਿਰੀਲੀ ਡਰਿੰਕ ਪੀਣ ਦੇ ਨਾਲ ਸੰਗਰੂਰ ਦੇ ਵਿੱਚ ਹਾਲਾਤ ਸਾਰਿਆਂ ਦੇ ਕਾਫੀ ਮਾੜੇ ਦਿਖਾਈ ਦੇ ਰਹੇ ਨੇ, ਤੇ ਉੱਥੇ ਹੀ ਅੱਜ CM Bhagwant ਮਾਨ ਪਹੁੰਚਦੇ ਨੇ। CM Bhagwant ਮਾਨ ਦੇ ਪਹੁੰਚਣ ਦੇ ਨਾਲ ਉੱਥੇ ਹਰ ਇੱਕ ਲੋਕ ਨੂੰ ਆਸ ਹੁੰਦੀ ਹੈ, ਹਰ ਇੱਕ ਬੰਦੇ ਨੂੰ ਆਸ ਹੁੰਦੀ ਹੈ ਕਿ ਕੋਈ ਨਾ ਕੋਈ ਹੁਣ ਕਾਰਵਾਈ ਇਸ ਤੇ ਹੋਵੇਗੀ, ਪਰ ਉੱਥੇ ਹੀ ਬੰਦੇ ਅਸੰਤੁਸ਼ਟ ਵੀ ਦਿਖਾਈ ਦਿੰਦੇ ਨੇ ਉਹਨਾਂ ਦੀਆਂ ਗੱਲਾਂ ਤੋਂ ਤੇ ਉੱਥੇ ਪਹੁੰਚਣ ਤੋਂ। ਤੇ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਪਹੁੰਚ ਕੇ ਮਿਲ ਤਾਂ ਲਿਆ, ਪਰ 2-2 ਲੱਖ ਰੁਪਏ ਦੇ ਨਾਲ ਕੀ ਹੁੰਦਾ ਹੈ? ਤੇ ਕਈ ਸਵਾਲ ਵੀ ਚੁੱਕੇ ਜਾਂਦੇ ਨੇ ਤੇ ਨਾਲ ਹੀ ਨਾਲ ਕਿਸ ਤਰ੍ਹਾਂ ਨਾਖੁਸ਼ ਦਿਖਾਈ ਦੇ ਰਹੇ ਨੇ। ਭਾਵੇਂ CM ਭਗਵੰਤ ਮਾਨ ਉੱਥੇ ਪਹੁੰਚੇ, ਪਰ ਨਾਖੁਸ਼ ਲੋਕ ਉੱਥੇ ਦਿਖਾਈ ਦੇ ਰਹੇ ਨੇ, ਜਿਸ ਤੋਂ ਬਾਅਦ ਉੱਥੇ ਲੋਕਾਂ ਦੇ ਵੱਲੋਂ ਵੀ ਕੁਝ ਗੱਲ ਕਹੀ ਗਈ ਹੈ। ਇੱਕ ਵਾਰ ਤੁਹਾਨੂੰ ਉਹ ਬਾਈਟਾਂ ਵੀ ਸੁਣਾ ਦਿੰਨੇ ਆ।
ਮੁੱਖ ਮੰਤਰੀ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾ ਮਿਲਣੀ, ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਨੂੰ ਮੁਆਵਜ਼ਾ ਮਿਲੇ, ਉਹਦੇ ਬੱਚਿਆਂ ਦਾ ਦੇਖ ਰੇਖ ਕੀਤੀ ਜਾਵੇ, ਉਹਨਾਂ ਦੇ ਜਿਹੜੇ ਪਰਿਵਾਰ ਨੇ ਮਗਰ ਰੋਟੀ ਪਾਣੀ ਦਾ, ਦਾਲ ਦਾ, ਚੁੱਲ੍ਹੇ ਦਾ ਉਹਨਾਂ ਚੁੱਲ੍ਹਾ ਚਲਾਇਆ ਜਾਵੇ ਜੀ। ਹੋਰ ਕੀ ਕਹਿਣਾ ਜੀ?
ਸੰਤੁਸ਼ਟ ਹੋ?
ਹਾਂ, ਜੇ ਉਹਨਾਂ ਨੂੰ ਸਭ ਕੁਝ ਮਿਲਦਾ ਸੰਤੁਸ਼ਟ ਹਾਂ ਜੀ।
ਅੱਜ ਦੁੱਖ ਸਾਂਝਾ ਕੀਤਾ ਗਿਆ ਪਰਿਵਾਰਾਂ ਨਾਲ, ਪਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਹੁਤ ਚੰਗੀ ਗੱਲ ਹੈ ਜੀ, ਦੁੱਖ ਸਾਂਝਾ ਕਰਨਾ ਦੁੱਖ ਘੱਟਦਾ ਜੀ।
ਮੇਰਾ ਭਣੋਈਆ ਗੁਜ਼ਰਿਆ, ਮੈਨੂੰ ਇੱਕ ਗੱਲ ਦਾ ਜਵਾਬ ਚਾਹੀਦਾ ਮਾਨ ਸਾਹਿਬ ਤੋਂ। ਇੱਥੇ ਆ ਕੇ 2-2 ਲੱਖ ਰੁਪਏ ਜੇਬਾਂ 'ਚ ਪਾ ਕੇ ਸੰਸਕਾਰ ਕਰਾਤੇ ਇਹਨਾਂ ਨੇ। ਜਿਹੜਾ ਬੰਦਾ ਕਿਸਾਨ ਯੂਨੀਅਨ ਦਾ ਉੱਥੇ ਮਰਿਆ ਤੀ, ਉੱਥੇ ਵੀ ਧਰਨਾ ਹੀ ਲੱਗਿਆ ਤੀ। 4 ਦਿਨ ਹੋ ਗਏ ਇਹਨਾਂ ਨੂੰ, 4 ਦਿਨਾਂ ਤੋਂ ਬਾਅਦ ਇਹਨਾਂ ਨੂੰ ਹੁਣ ਸੁਰਤ ਆਈ ਹੈਗੀ। 4 ਦਿਨ ਲਾਸ਼ਾਂ ਪਈਆਂ ਰਹੀਆਂ ਡੱਬਿਆਂ 'ਚ ਬੰਦ, ਅੱਜ ਆ ਗਏ, ਇਹਨਾਂ ਦਾ ਕੋਈ ਨੁਮਾਇੰਦਾ ਨਹੀਂ ਆਇਆ। ਜੱਟਾਂ ਵਾਸਤੇ ਕਰੋੜ ਰੁਪਈਆ ਇਨਾਮ, ਸਾਡੇ ਲੋਕਾਂ ਵਾਸਤੇ 2 ਲੱਖ ਰੁਪਈਆ ਬਸ। ਆ ਕੇ ਹਮਾਇਤੀ ਦੇਗਾ, ਤਾੜੀਆਂ ਮਰਵਾ ਗਿਆ ਜੀ। ਤੁਹਾਡੇ ਪਿੰਡਾਂ ਨੂੰ ਪਤਾ ਕੀ ਗੱਲ, ਸਰਕਾਰ ਨੂੰ ਪਤਾ ਨਹੀਂ ਵੀ ਕਿੱਥੇ ਚਿੱਟਾ ਵਿਕਦਾ, ਕਿੱਥੇ ਕੀ ਵਿਕਦਾ। ਪਿੰਡਾਂ ਵਾਲਾ ਕਿਹਦੀ ਸਪੋਰਟ ਕਰੂਗਾ ਵੀ ਇਹਨੇ ਕਰਿਆ ਮਰਨਾ ਪਿੰਡਾਂ ਵਾਲੇ ਨੇ। ਆ ਕੇ ਕਹਤਾ ਜੀ 2 ਲੱਖ ਰੁਪਈਆ। ਪੜੋ ਪਹਿਲਾਂ, ਪੜੂ ਬੰਦਾ ਫਿਰ ਨੌਕਰੀ ਲਊ। ਪਰਿਵਾਰ ਵਾਸਤੇ ਕੀ ਕਰਿਆ? ਕੁਛ ਨਹੀਂ ਕਰਿਆ। 2 ਲੱਖ ਰੁਪਈਆ ਦੇ ਕੇ ਸੰਸਕਾਰ ਕਰਾਇਆ, ਮੈਂ ਗਵਾਹ ਖੁਦ। ਹੋਰ ਕੀ ਦਿੱਤਾ ਇਹਨਾਂ ਨੇ? ਕੋਈ ਨੌਕਰੀ ਦਿੱਤੀ ਆ? ਐਲਾਨ ਕਰਤਾ 13 ਲੱਖ ਰੁਪਈਏ ਦਾ, ਮਿਲਿਆ ਕਿੰਨਾ? 2 ਲੱਖ ਰੁਪਈਆ। ਕਦੋਂ ਬੱਚਾ ਪੜਿਆ, ਕਦੋਂ ਨੌਕਰੀ ਲੱਗਿਆ?
ਮੇਰਾ ਨਾਮ ਦਰੋਪਤੀ ਆ।
ਸਾਡੇ ਪਿੰਡ 'ਚ ਕਹਿੰਦੇ ਨਸ਼ਾ ਨਾ ਹੋਵੇ, ਮੈਥੋਂ ਬੋਲਿਆ ਨਹੀਂ ਜਾਂਦਾ।
ਬਸ ਆਹੀ ਕਹਿਣਾ ਚਾਹੁੰਦੇ ਹਾਂ ਅਸੀਂ ਤਾਂ ਵੀ ਸਾਡੇ ਪਿੰਡ 'ਚ ਨਸ਼ਾ ਨਾ ਹੋਵੇ ਬਸ।
ਅੱਜ ਮੁੱਖ ਮੰਤਰੀ ਆਏ ਨੇ, ਕੀ ਕਹਿ ਕੇ ਗਏ?
ਮੁੱਖ ਮੰਤਰੀ ਸਾਨੂੰ ਸੁਣੀ ਨਹੀਂ, ਕੀ ਕਹਿ ਕੇ ਗਏ ਨੇ ਮੁੱਖ ਮੰਤਰੀ, ਸਾਨੂੰ ਸੁਣੀ ਨਹੀਂ। ਅੱਧਾ ਥੱਲੇ ਹਾਂ।
ਰੰਡੀਆਂ ਨੇ, ਇਹਨਾਂ ਨੇ ਬੱਚੇ ਕੋਈ ਉਹ ਕਰਦਾ ਵਿਚਾਰੀਆਂ ਨੂੰ।
ਬਹੁਤ ਜ਼ਿਆਦੇ ਆ। ਤੂੰ ਆਥਣੇ ਆ ਕੇ ਤਾਂ ਦੇ, ਉਹਨੂੰ ਆਥਣੇ ਭੇਜੀ ਉਰੇ, ਕਹਿੰਦੇ ਵੀ ਆ ਜਾ ਦੇਖਿਆ ਗੁੱਜਰਾ ਪਿੰਡ 'ਚ ਕੀ ਹੋ ਰਿਹਾਗਾ। ਆਥਣੇ ਭੇਜਿਓ ਉਹਨੂੰ ਉਰੇ, ਫੇਰ ਦੇਖਾਂਗੇ ਵੀ ਨਸ਼ਾ ਬੰਦ ਕਰਾਉਂਦਾ ਕਿ ਕੀ ਕਰਾਉਂਦਾਗਾ ਉਹ। ਉਹਨਾਂ ਦੇ ਸਭ ਕੁਝ ਨਸ਼ਾ ਫੈਲਾਤਾ, ਨਸ਼ੇ ਬੰਦ ਕਰਨ ਦੀ ਬਜਾਏ।
ਮੇਰਾ ਜਮਾਈ ਤੀ, ਛੋਟੇ ਛੋਟੇ ਬੱਚੇ ਨੇ,
ਉਹੀ ਜੱਟ ਜੱਟਾਂ ਦਾ ਭੋਲੂ ਨਰਾਇਣ ਦਾ।
ਛੋਟੇ ਛੋਟੇ ਬੱਚੇ ਨੇ, ਪਾਲ ਪੜੋਸ ਵੀ ਨਹੀਂ ਹੁੰਦਾ। 2 ਲੱਖ ਰੁਪਏ ਨਾਲ ਕੀ ਖਰਚਾ ਚਲਾ ਲੂ, ਕੀ ਕਰੂ ਕੀ ਨਹੀਂ ਕਰੂਗਾ ਬੰਦਾ? ਦਿਹਾੜੀਦਾਰ ਬੰਦੇ ਨੂੰ ਕਿਹੜਾ ਰੋਜ਼ ਦਿਹਾੜੀ ਮਿਲਦੀ ਹੈ?
ਉਹਨਾਂ ਦੀ ਬਾਂਹ ਫੜਾਂਗੇ।
ਮੁੱਖ ਮੰਤਰੀ ਬੋਲ ਬੋਲ ਕੇ ਸਾਡੀ ਐਂ ਦੱਸਣ ਵੀ ਕੀ ਪੱਲੇ ਪਾ ਗਏ, ਕੀ ਪੱਲੇ ਪਾ ਗਏ ਸਾਡੀਆਂ ਧੀਆਂ ਭੈਣਾਂ ਦੇ, ਕੀ ਬੱਚਿਆਂ ਨੂੰ ਸਹੂਲਤ ਦੇ ਗਏ ਉਹ? ਕੋਈ ਸਹੂਲਤ ਨਹੀਂ ਹੈ, ਕੋਈ ਸਹੂਲਤ ਨਹੀਂ ਹੈ। ਗਾਉਣ ਵਾਲਿਆਂ ਵਾਂਗੂ ਤਾੜੀਆਂ ਮਰਵਾ ਕੇ ਬਸ ਠੀਕ ਹੈ ਕੰਮ।
ਪਹਿਲਾਂ ਤਾਂ ਮੈਨੂੰ ਮੁਲਾਜ਼ਮ ਲੈ ਗਏ ਵੀਰੇ, ਲੇਡੀਜ਼ ਪੁਲਿਸ ਲੈ ਕੇ ਗਈ, ਕਹਿੰਦੇ ਵੀ ਤੁਹਾਨੂੰ ਭਗਵੰਤ ਮਾਨ ਨਾਲ ਮਿਲਾਉਂਦੇ ਹਾਂ ਅਸੀਂ, ਤੇ ਬਿਨਾਂ ਕਿਸੇ ਗੱਲਬਾਤ ਕਰੇ ਜੰਮੀ ਨਹੀਂ ਮੈਨੂੰ ਉਹਨਾਂ ਨੇ ਫੇਸ ਵੀ ਨਹੀਂ ਦਿਖਾਇਆ, ਮੇਰੇ ਸਾਹਮਣੇ ਨਹੀਂ ਆਏ ਹੈਗੇ, ਮੈਨੂੰ ਅੰਦਰ ਬਿਠਾ ਲਿਆ ਉਹਨਾਂ ਨੇ ਲਿਜਾ ਕੇ ਤੇ ਉਹ ਭੱਗ ਗਏ, ਜੰਮੀ ਵੀ ਕੋਈ ਗੱਲਬਾਤ ਨਹੀਂ ਕਰੀ ਹੈਗੀ।
ਤੁਹਾਨੂੰ ਬੁਲਾ ਕੇ ਤਾਂ ਲੈ ਕੇ ਗਏ ਸੀ ਵੀ ਗੱਲਬਾਤ ਕਰਾਉਣ?
ਬੁਲਾ ਕੇ ਲੈ ਕੇ ਗਏ ਸੀ ਵੀ ਅਸੀਂ ਤੇਰੀ ਗੱਲਬਾਤ ਕਰਾਵਾਂਗੇ, ਤੂੰ ਆਪਣਾ ਮੁੱਦਾ ਰੱਖਿਓ ਨਾ ਸਾਹਮਣੇ ਵੀ ਜਿਹੜੀ ਤੁਹਾਡੇ ਨਾਲ ਨਾ ਇਨਸਾਫੀ ਹੋ ਰਹੀ ਆ, ਜਿਹੜਾ ਤੁਹਾਨੂੰ ਇਨਸਾਫ ਦਿਵਾਵਾਂਗੇ, ਪਰ ਕੋਈ ਗੱਲਬਾਤ ਨਹੀਂ ਹੋਈ ਹੈਗੀ। ਬਸ ਇੱਕ ਵਾਰ ਫੋਨ ਤੇ ਕਿਸੇ ਮੁਲਾਜ਼ਮ ਵੀਰੇ ਨੇ ਗੱਲ ਕਰਕੇ ਐਵੇਂ ਕਹਿਤਾ ਵੀ ਕੋਈ ਗੱਲ ਨਹੀਂ, ਤੁਹਾਡਾ ਹੱਲ ਬਣ ਜਾਊਗਾ, ਬਸ ਐਂ ਕਹਿ ਦਿੰਦੇ ਨੇ ਵੀਰੇ, ਸਾਨੂੰ ਟਾਲ ਦਿੰਦੇ ਨੇ।
ਤੁਸੀਂ ਕੋਈ ਗੱਲ ਪੁੱਛਣੀ ਚਾਹੁੰਦੇ ਸੀ ਉਹਨਾਂ ਤੋਂ, ਕੋਈ ਸਵਾਲ ਰੱਖਣਾ ਚਾਹੁੰਦੇ ਸੀ?
ਪੁੱਛਣੀ ਚਾਹੁੰਦੇ ਸੀ ਵੀਰੇ ਵੀ ਸਰਕਾਰ ਦਾ ਕੀ ਹੱਕ ਆ ਨਿਰਦੋਸ਼ ਬੰਦੇ ਨੂੰ ਜੇਲ੍ਹ 'ਚ ਬਿਠਾਉਣ ਦਾ?
ਕੀ ਪੁੱਛਣਾ ਚਾਹੁੰਦੇ?
ਸਾਰਾ ਪਿੰਡ ਗਵਾਹ ਏ, ਸਾਰੇ ਲੋਕ ਗਵਾਹ ਨੇ, ਇਨਕੁਆਇਰੀ ਲਾ ਲੈਣ, ਜੋ ਮਰਜ਼ੀ ਕਰ ਲੈਣ।
ਤੁਹਾਡੇ ਘਰੋਂ ਕੋਈ ਗਿਆ, ਮੰਨ ਲਓ ਇਸ ਘਟਨਾ ਦੇ ਵਿੱਚ ਗਿਆ ਹੈਗਾ?
ਨਹੀਂ, ਤੁਹਾਡੇ ਘਰਦਿਆਂ ਦਾ ਕੀ ਨਾਮ ਹੈ?
ਕੌਣ ਸੀਗੇ? ਤੁਹਾਡੇ ਕੀ ਲੱਗਦੇ ਸੀ?
ਦੋ ਮੇਰੇ ਸਕੇ ਚਾਚੇ ਮੁੱਕੇ ਨੇ ਵੀਰੇ, ਮੇਰਾ ਘਰ ਵਾਲਾ ਉਹਨਾਂ ਨੂੰ ਚੱਕੀ ਫਿਰਦਾ ਤੀ, ਤੇ ਦੂਜੇ ਦਿਨ ਜਦੋਂ ਮਤਲਬ ਐਵੇਂ ਗਾਹ ਪਿਆ ਵੀ ਦਾਰੂ ਪੀ ਕੇ ਮੁੱਕ ਗਏ, ਫਿਰ ਮੇਰੇ ਘਰ ਵਾਲੇ ਮਤਲਬ ਮੀਡੀਆ ਆਈ, ਮੀਡੀਆ ਨੂੰ ਬੁਲਾ ਕੇ ਮੇਰੇ ਘਰ ਵਾਲੇ ਨੇ ਬਿਆਨ ਦਿੱਤੇ ਨੇ ਵੀ ਤੁਸੀਂ ਜਿੱਥੋਂ ਇਹ ਦਾਰੂ ਆਈ ਆ ਉਹਨਾਂ ਦਾ ਪਤਾ ਕਰੋ ਵੀ ਮੇਰੇ ਦੋ ਚਾਚੇ ਮੁੱਕੇ ਨੇ ਤੇ ਪਿੰਡ ਦੇ ਲੋਕ ਦੋ ਬੰਦੇ ਹੋਰ ਮੁੱਕੇ ਨੇ।
ਕੀ ਨਾਮ ਹੈ ਤੁਹਾਡੇ ਘਰਦਿਆਂ ਦਾ?
ਨਾਲੇ ਤਾਂ ਵੀਰੇ ਉਹ ਮਤਲਬ ਉਹਨਾਂ ਨੂੰ ਚੱਕੀ ਫਿਰਦੇ ਨੇ, ਮੇਰੇ ਚਾਚਿਆਂ ਨੂੰ ਚੱਕੀ ਫਿਰਦੇ ਨੇ, ਮੀਡੀਆ 'ਚ ਇਹ ਬਿਆਨ ਦੇ ਰਹੇ ਨੇ ਵੀ ਹਾਂ ਵੀ ਹਨਾ ਵੀ ਦੋਸ਼ੀਆਂ ਨੂੰ ਫੜਿਆ ਜਾਵੇ, ਤੇ ਨਾਲੇ ਪੁਲਿਸ ਮੇਰੇ ਘਰ ਵਾਲੇ ਨੂੰ ਚੱਕ ਕੇ ਲੈ ਗਈ।
ਨਾਮ ਕੀ ਹੈ ਤੁਹਾਡੇ ਘਰਦਿਆਂ ਦਾ?
ਕਿੱਥੇ ਦਾ ਇਨਸਾਫ ਆ? ਸੁਖਵਿੰਦਰ ਸੁੱਖੀ ਆ ਵੀਰੇ, ਹੁਣ ਉਹ ਸੰਗਰੂਰ ਜੇਲ੍ਹ 'ਚ ਆ, ਸ਼ੂਗਰ ਦਾ ਉਹ ਮਰੀਜ਼ ਆ, ਮੇਰੀ ਨਣਦ ਨੂੰ ਸ਼ੂਗਰ ਆ, ਮੇਰੀ ਸੱਸ ਨੂੰ ਦਿਮਾਗੀ ਟੈਨਸ਼ਨ ਆ, ਦੋ ਮੇਰੇ ਬੱਚੇ ਨੇ ਛੋਟੇ ਛੋਟੇ।
ਇਸੇ ਪਿੰਡ ਦੇ ਨੇ?
ਕਾਰਨ ਕਰਕੇ ਕਹਿੰਦੇ ਵੀ ਕਿਸੇ ਨੇ ਸ਼ਿਕਾਇਤ ਕਰੀ ਆ ਵੀ ਇਹ ਕੰਮ ਕਰਦਾ ਤੀ।
ਇਸੇ ਪਿੰਡ ਦੇ ਨੇ ਉਹ?
ਐਸੇ ਐਸੇ ਪਿੰਡ ਦੇ ਨੇ। ਹਾਂ ਵੀ ਇਹ।
ਪਰ ਉਹਨਾਂ ਨੇ ਤਾਂ ਇਹ ਵੀ ਕਿਹਾ, ਕਹਿੰਦੇ ਮਾਸਟਰ ਮਾਈਂਡ ਨੇ ਉਹ।